ਜਿਲ੍ਹਾ ਮਾਰਤਡੀ ਦੇ ਕਿਟੇਟ ਹੈ ਰੀ ਚੋਲਾ ਸਾਹਿਬ ਦੇ ਵਿੱਚ ਆਈਲੈਟ ਸੈਂਟਰ 10 ਮਿੰਟ ਬੱਚਿਆਂ ਨੂੰ ਹੋਈ ਸੀ ਪਹਿਲਾਂ ਛੁੱਟੀ ਆਈਲੈਟ ਸੈਂਟਰ ਦੇ ਵਿੱਚੋਂ 10 ਮਿੰਟ ਬਾਅਦ ਡੇਕੇਟ ਹੈਟ ਹੈ ਰੀ ਹੋਗੀ ਬਿਲਡਿੰਗ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘਰ ਤੋਂ ਬਾੜ ਤੱਕ ਦੇ ਉਧਰ ਲਈ ਨੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ਮੈਂ ठेकेदार ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ 10 11 ਸਾਲ ਪੁਰਾਣੀ ਬਿਲਡਿੰਗ ਹੈ ਨੁਕਸਾਨ ਨਾ ਹੋਵੇ ਇਹਨਾਂ ਨੇ ਭਾਜੀ ਹੂਣ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਯਾਰ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਇਹ ਬਿਲਡਿੰਗ ਐ ਟੇਢੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾਂ ਜਿਹੜੀ ਬਿਲਡਿੰਗ ਉਹਨੇ ਆ ਕੇ ਦੱਸਿਆ ਪੰਜਾਂ ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਮੈਨੂੰ ਠੇਕੇਦਾਰ ਨੇ ਵਾਜ ਦਿੱਤੀ ਕਿ ਬਿਲਡਿੰਗ ਐਂ ਟੇਟੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾਹ ਹੋਇਆ ਵਾਂ ਦੋ ਮੰਜ਼ਿਲਾ ਬਿਲਡਿੰਗ ਆ 100 ਬਾਏ 20 ਤੋਂ 21 ਫੁੱਟ ਵਾ ਉਹ ਸਾਰੀ ਢਹਿ ਡੇਰੀ ਹੋ ਗਈ। ਕਿਹਦੇ ਚ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ? ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਉਹ ਟੀਵੀ ਵਿਜੀਆ ਦੀ। ਉਹ ਗਾਹ ਨੂੰ ਆ ਕੇ ਵਿਖਾ ਦੇ ਦੀ ਅਸੀਂ ਸ਼ਟਰ ਬੰਦ ਕਰ ਦੇ। ਆਈਲੈਂਡ ਸੈਂਟਰ ਨਹੀਂ ਹੈ। ਆਈਲੈਂਡ ਸੈਂਟਰ ਉਤਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਸੀ। ਉਹ ਨਿਕਲ ਕੇ ਗਏ ਹਾਟ ਲਈ 15 ਮਿੰਟ ਹੋਏ ਆ। ਘੱਟੋ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ। ਤੇ ਕਿੰਨਾ ਕ ਸਮਾਂ ਹੋ ਗਿਆ ਬਣੇ ਨੂੰ ਇਹਨੂੰ? ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਿਆ। ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ। ਵੀ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ ਏ ਟੂ ਜ਼ेड ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਲਕੀ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਤੇ ਚ ਨਾਂ ਵਾਲੀ ਗੱਲ ਹੀ ਨਹੀਂ 10 11 ਸਾਲ ਤੋਂ ਜੇ ਬਿਲਡਿੰਗ ਪਈ ਆ ਗਾਹ ਕਿੰਨੇ ਕੇ ਦਾ ਨੁਕਸਾਨ ਹੋ ਗਿਆ ਤਕਰੀਬਨ ਇਹ ਤੇ ਜੀ ਤਾਂ ਮੈਂ ਪਰਪਲੀ ਕੁਛ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਹੈ ਔਰ ਸ਼ਾਸਨ ਦੀ ਜਦੋਂ ਅਸੀਂ ਇਹਨਾਂ ਨੂੰ ਆਖ ਕੇ ਗਏ ਆ ਸਭ ਕੁਝ ਆਖ ਕੇ ਗਏ ਆ ਫਿਰ ਵੀ ਇਹਨਾਂ ਨੇ ਅੰਗੇਲੀ ਕੀਤੀ ਆ ਇਹਨਾਂ ਦੀ ਅੰਗੇਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਕੋਈ ਚਾਂਸ ਕੋਈ ਉਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਇਹਦਾ ਸੱਟ ਲੱਗ ਜਾਂਦੀ ਉਹਦੀ ਪਰਭਾਈ ਕਿੰਨੇ ਕਰਦੀ ਹੈ ਮੇਰਾ ਹੁਣ ਤੇ ਸਾਰਾ ਰਕਮ ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਗਨੂ ਤੇ ਮਾਰੀ ਵੇਚਦਾ ਜਾਂ ਕੋ ਕਰਦਾ ਹੈ Yeah, a to Z ਨੁਕਸਾਨ ਹੋਇਆ ਵਾ ਜੀ ਅਜੇ ਨੂੰ 10 ਮਿੰਟ ਹੀ ਹੋਏ ਆ ਇੱਥੇ ਬੱਚਿਆਂ ਨੂੰ ਉਤਰੀ ਕਰਕੇ ਜੀ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਕੋਲ ਆ ਕੇ ਬੈਕ ਵਗਰਕੇ ਤੁਹਾਡੀ ਬਿਲਡਿੰਗ ਲੱਭੀ ਆ ਅਸੀਂ ਸ਼ੁਕਰ ਮਨਾਉਣੇ ਆ ਕਿ ਅਸੀਂ ਫੇਰ ਦੇ ਇੱਥੇ ਆ ਅਸੀਂ ਆਲਰੇਡੀ ਆ ਗਏ 10 ਮਿੰਟ ਹੀ ਹੋਏ ਸੰਗ ਜਿਹੜਿਆਂ ਨੂੰ ਸਾਡੇ ਪਗਲੇ ਦੇ ਦਾਮ ਲਾਉਂਦਾ ਜੀ ਹੁਣ ਜਦ ਤੇ ਨਹੀਂ ਪਾ ਸਾਰਾ ਕੁਝ ਟੈਟੇ ਹੀ ਹੋ ਗਿਆ ਆ ਵਿੱਚ ਕਿੰਨੇ ਕ ਸਮਾਂ ਤੋਂ ਤੁਸੀਂ ਹਾਈਲਾਈਟ ਸੈਂਟਰ ਚਲਾ ਰਹੇ ਜੀ 2 ਸਾਲ ਹੋ ਗਏ ਜੀ ਕਿੰਨੇ ਕਿ ਬੱਚੇ ਆਉਂਦੇ ਬੱਚੇ ਆਪਣ ਦੇ ਵਿੱਚ 4550 ਰਹੀ ਜੀ ਹਾਂਜੀ ਬਚਾ ਆ ਗਿਆ ਬੱਚਿਆਂ ਦਾ ਬੱਚਿਆਂ ਦੇ ਵਿੱਚ ਜੀ ਬਚਾ ਆ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਦ ਬਚਾ ਗਿਆ ਵਾ ਜਾਨੀ ਨੁਕਸਾਨ ਦਾ ਬਚਾ ਹੋਇਆ ਹਾਂਜੀ ਜਾਨੀ ਨੁਕਸਾਨ ਦਾ ਬਚਾ ਹੋ ਰਿਹਾ ਜੇ ਕੋਈ ਵਾਦਾ ਕੱਟਾ ਹੋ ਜਾਣਾ ਤੇ ਬਹੁਤ ਸ਼ਿਆਨ ਮਾਰੀ ਗੱਲ ਹੋ ਜਾਣਾ ਰੀਟਿੰਗ ਬਜੀ ਥਾਪਾਂ ਵਾਲੀ ਜਿਹਾ ਲੱਗੀ ਜਗਾ ਜੋ ਇਹਦੀ ਹੁੰਦੀ ਹੈ ਨਾ ਵਾਂਦ ਵहां ਤੋਂ ਸਿਰ ਫੋਟੇ ਕ ਨਹੀਂ ਸਾਡੀ ਦੂਗੀ ਇਹ ਕੁੱਟੀ ਆ ਵहां ਤੋਂ ਦੇਖੋ ਸੜਕਾਂ ਤੋਂ ਕੀ ਹੁੰਦੀਆਂ ਲੱਗੇ ਅਹੀਂ ਵहां ਤੋਂ ਇੱਕ ਫੋਟਾ ਸਾਡੀ ਇਹ ਜਦੋਂ ਰੋੜੇ ਰਾੜੇ ਚੁੱਕਣਗੇ ਆਪ ਨੂੰ ਪਤਾ ਲੱਗਣਾ ਆਪਾਂ ਨੂੰ ਜੋ ਜਾਂਚ ਹੋਊਗੀ ਇੱਕ ਫੋਟਾ ਅਹੀਂ ਉਹ ਕੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮਤਲੀਆਂ ਦੀ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਕਿ ਭਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦੀ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਪਿਛਾਲ ਪਹਿਲਾਂ ਕਹਿੰਦਾ ਜੀ ਪੈਰ ਪੂਰੇ ਦੇ ਪਹਿਲਾਂ ਹੀ ਉਹੋ ਜਿਹੇ ਅਸੀਂ ਤੇ ਬਿਲਕੁਲ ਉਹ ਜਿਹਾ ਲਾ ਕੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ ਡੇਡ ਡੇਡ ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਦੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਜਗਾ ਲੈਣ ਉਹ ਤੇ ਬਿਲਡਿੰਗ ਤੇ ਬਣਾਵਾਂਗੇ ਮੀਂਹ ਪੁੱਟ ਕੇ ਬਣਾਵਾਂਗੇ ਜੇ ਆਪਾਂ ਮੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆਇਆ ਉਹ ਕੱਲ ਨੂੰ ਸਾਡਾ ਹੋ ਜਾਣਾ ਸੀ ਹੈ ਗੱਲ ਨਾਲ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੀ ਇਹ ਆਂਡ ਗਵਾੜ ਜਿੰਨੇ ਆ ਤੁਹਾਨੂੰ ਇਲਾਕੇ ਵਿੱਚ ਦੱਸ ਦਊਗਾ ਵੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੁੱਖਿਆ ਦੋ ਮੰਜ਼ਲਾ ਇਮਾਰਤ ਡਿੱਗ ਕੇ ਢੇਢ ਢਰੀ ਚੋਲਾ ਸਾਹਿਬ ਦੇ ਵਿੱਚ ਹਾਈਲਾਈਟ ਸੈਂਟਰ 10 ਮਿੰਟ ਬੱਚਿਆਂ ਨੂੰ